ਤਾਇਆ ਜੀ ਸਾਨੂੰ ਅਕਸਰ ਸੜਕਾਂ ਤੇ ਰੁਲਦੇ ਹੀ ਮਿਲਦੇ ਨੇ, ਨਾ ਕੋਈ ਜੀਵ ਨਾ ਜੰਤੂ। ਆਹ ਆਂਟੀ ਆਪ ਤੇ ਛੋਟੀ ਜੀ ਗੱਡੀ ਏਡੀ ਵੱਡੀ ਲੈ। ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਆ ਅੱਜ Gurdwara Singh Shaheedan ਸੋਹਾਣਾ ਸ਼ਹੀਦਾਂ ਸਾਹਿਬ, ਮੋਹਾਲੀ ਵਾਲਾ ਚੌਂਕ, ਮੋਹਾਲੀ ਸੋਹਾਣਾ ਸਾਹਿਬ ਦੇ ਸਾਹਮਣੇ ਇੱਧਰ ਆ ਹੋਮਲੈਂਡ। ਸੰਗਤ ਬਹੁਤ ਹੈ ਜੀ ਅੱਜ, ਸੰਗਤ ਅੱਜ ਵੀ ਬਹੁਤ ਆ। ਸ਼ਹੀਦੀ ਜੋੜ ਮੇਲਾ ਵੀ ਸਮਾਪਤ ਹੋ ਗਿਆ ਕੱਲ। ਨਵੀਂ ਪਾਰਕਿੰਗ ਬਣ ਰਹੀ ਆ।
ਜੋ ਲੜੈ ਦੀਨ ਕੇ ਹੇਤ ਪੂਰਾ ਸੋ ਪਹਿਚਾਨੀਐ। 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 ਜੋ ਲੜੈ ਦੀਨ ਕੇ।
ਤਾਇਆ ਜੀ ਸਾਨੂੰ ਅਕਸਰ ਸੜਕਾਂ ਤੇ ਰੁਲਦੇ ਹੀ ਮਿਲਦੇ ਨੇ। ਤਾਇਆ ਜੀ, ਅੱਜ ਕਿੱਧਰੋਂ ਪਾਰ ਕਰਕੇ ਆਉਂਦੇ ਹੋ ਸੜਕ? ਓ ਯਾਰ, ਇੱਥੋਂ ਟੱਪ ਲਓ। ਕਿੱਧਰ ਭੱਜੀ ਜਾਂਦੇ ਹੋ ਸੜਕਾਂ ਟੱਪਦੇ? ਸੀਪੀ ਦੀਆਂ ਲਾਈਟਾਂ ਤੇ ਰੌਣਕ ਮੇਲਾ, ਮੋਹਾਲੀ ਦੀ ਜਗਮਗ ਜਗ ਮਗ ਮਗ ਜਗ। ਆ ਜਿੰਨੀਆਂ ਵੀ ਇੱਥੇ ਗੱਡੀਆਂ ਖੜੀਆਂ ਨਾ, ਸਿਰਫ ਲੋਕੀ ਐ ਆਉਣਗੇ ਜਿਵੇਂ ਅੰਦਰ ਸੈਰ ਕਰਦੇ ਨੇ। ਖਾਲੀ ਅੰਦਰ ਦੁਕਾਨ ਕਿਸੇ ਦੇ ਕੋਈ ਬੰਦਾ ਨਹੀਂ ਹੋਣਾ, ਨਾ ਕੋਈ ਜੀਵ ਨਾ ਜੰਤੂ। ਆਹ ਆਂਟੀ ਆਪ ਤੇ ਛੋਟੀ ਜੀ ਗੱਡੀ ਏਡੀ ਵੱਡੀ ਲਈ ਫਿਰਦੀ ਹੈ। ਦੱਸੋ ਬੰਦਾ ਕੀ ਆਖੇ ਉਹਨੂੰ, ਘਰੋਂ ਲੜ ਕੇ ਲਿਆਈ ਹੋਣੀ ਹੈ। ਭਾਲੂ ਵੇਖ ਲੋ ਜਗਣ ਡਿਆ, ਜਗਮਗ ਕਰਦਾ ਹੋਇਆ ਭਾਲੂ। ਉਨਾਸੀ ਸੈਕਟਰ 'ਚ ਹੋਟਲ ਖੁੱਲ ਗਿਆ I T C ਦਾ ਤੇ ਸਾਨੂੰ ਪਤਾ ਹੀ ਨਹੀਂ ਸੀ। ਨਵੀਂ ਜਾਣਕਾਰੀ। ਕਿਆ ਬਾਤ ਹੈ, ਮਾਲ ਦੇ ਉੱਪਰ ਬਣਿਆ ਹੋਟਲ I T C, ਪਤਾ ਨਹੀਂ ਕਿਹੜਾ ਹੈ, ਜੋ ਵੀ ਹੈ। ਮੋਹਾਲੀ 'ਚ ਪੈ ਗਈ ਹੈ ਗਹਿਰੀ ਧੁੰਦ, ਫੌਗੀ ਡੇ ਇਨ ਮੋਹਾਲੀ। ਲੋ ਵੀ ਸੱਜਣੋ, ਧੁੰਦ ਧੁੰਦ ਪੈ ਗਈ ਹੈ, ਧੁੰਦ ਵਾਲਾ ਰਾਹ ਤੇ ਖਾਲੀ ਸੜਕਾਂ ਮੋਹਾਲੀ ਦੀਆਂ, ਕੋਈ ਹਿੱਸਾ ਸ਼ਹਿਰ ਦਾ ਸੁੰਨਾ ਪਿਆ, ਕਿਸੇ ਪਾਸੇ ਰੌਣਕਾਂ ਲੱਗੀਆਂ ਹੁੰਦੀਆਂ ਨੇ, ਲਾਈਟਾਂ ਵੇਖੋ ਚਮਕਦੀਆਂ। ਆ ਗਿਆ ਹੋਮਲੈਂਡ ਜੁਬਲੀ ਵਾਕ ਮਾਲ। ਇੱਥੇ ਅਜੇ ਆਏ ਆ ਜਦੋਂ ਲੋਕੀ ਹੁਣੇ ਸੁੱਤੇ ਉੱਠੇ ਨੇ, ਦਿਨ ਹੁਣ ਚੜਿਆ।